ਹੀਰ ਦਾ ਆਣ ਕੇ ਪੁੱਛਣਾ। ਛੰਨਾ ਚੂਰੀ ਦਾ ਵੇਖ ਕੇ ਅੱਧ ਖਾਲੀ, ਹੀਰੇ ਆਖਦੀ ਰਾਂਝਣਾ ਚੱਟ ਕੀਤੀ। ਮੈਨੂੰ ਜਰਾ ਵੀ ਅੱਜ ਉਡੀਕਿਆ ਨਾ, ਚੂਰੀ ਕੱਲਿਆਂ ਕੱਲਿਆਂ ਚੱਟ ਕੀਤੀ। ਮੈਨੂੰ ਜਾਪਦਾ ਅੱਜ ਦੁਪਹਿਰ ਵੇਲੇ, ਖੇਡ ਭੁੱਖ ਨੇ ਚੌੜ ਚਪੱਟ ਕੀਤੀ। ਸਾਹ ਕੌਡੀਆਂ ਵਾਂਗਰਾਂ ਜਾਣ ਖਿੱਲਰ, ਜਦੋਂ ਮੌਤ ਖਿਡਾਰੀ ਨੇ ਸੱਟ ਕੀਤੀ। ਰਾਂਝੇ ਦਾ ਜਵਾਬ। ਰਾਂਝੇ ਹੱਸ ਕੇ ਦੱਸਿਆ ਹਾਲ ਏਦਾਂ, ਫਕਰ ਭੁੱਖ ਦੇ ਨਾਲ ਨਡਾਲ ਆਇਆ। ਮੈਲੇ ਕੱਪੜੇ ਹੱਥ ਵਿੱਚ ਫੜੀ ਲਾਠੀ, ਲੰਗੀ ਵਤਕ ਦੀ ਚੱਲਦਾ ਚਾਲ ਆਇਆ। ਲੱਪ ਚੂਰੀ ਦੀ ਨੱਪ ਕੇ ਮੈਂ ਦਿੱਤੀ, ਉਹਨੇ ਛੋਂਦਿਆਂ ਵਾਂਗ ਸਵਾਲ ਪਾਇਆ। ਖਾਧਾ ਤਰਸ ਮਲੰਗ ਦੇ ਹਾਲ ਉੱਤੇ, ਮੈਨੂੰ ਹੋਰ ਨਾ ਕੋਈ ਖਿਆਲ ਆਇਆ, ਮੈਨੂੰ ਹੋਰ ਨਾ ਕੋਈ ਖਿਆਲ ਆਇਆ।